ਕਹਾਣੀਆਂ ਦੀ ਗੱਲ ਕਰਦੇ ਹੋਏ ਮੈਂ ਇੱਕ ਛੋਟੀ ਜਿਹੀ ਮਿਸਾਲ ਤੁਹਾਡੇ ਨਾਲ ਸਾਂਝੀ ਕਰਦਾ ਹਾਂ। ਇੱਕ ਵਾਰ ਦੀ ਗੱਲ ਹੈ ਕਿ ਇੱਕ ਨੰਗਾ ਸੱਚ ਸੀ। ਉਹ ਨੰਗਾ ਸੱਚ ਇੱਕ ਪਿੰਡ ਦੇ ਵਿੱਚ ਚਲਿਆ ਗਿਆ। ਜਦੋਂ ਉਹ ਪਿੰਡ ਦੇ ਵਿੱਚ ਜਾ ਕੇ ਬੋਲਣ ਲੱਗਿਆ ਦੋਸਤੋ, ਤਾਂ ਪਿੰਡ ਦੇ ਲੋਕਾਂ ਨੇ ਉਸ ਨੰਗੇ ਸੱਚ ਦੀ ਗੱਲ ਸੁਣ ਕੇ ਉਹਨੂੰ ਬਹੁਤ ਮਾੜਾ ਚੰਗਾ ਬੋਲਿਆ, ਬੁਰਾ ਭਲਾ ਆਖਿਆ, ਉਸ ਨੂੰ ਗਾਲਾਂ ਕੱਢੀਆਂ, ਉਸ ਦੀ ਕੁੱਟਮਾਰ ਕੀਤੀ, ਕੱਪੜੇ ਪਾਟ ਗਏ, ਨੰਗਾ ਸੱਚ ਲਹੂ ਲੁਹਾਨ ਹੋ ਗਿਆ। ਉਹ ਇਸ ਦੁਰਗਤੀ ਕਰਵਾ ਕੇ ਜਦੋਂ ਲੋਕਾਂ ਦੇ ਧੱਕੇ ਖਾ ਕੇ, ਲੋਕਾਂ ਨੇ ਧੱਕੇ ਮਾਰ ਕੇ ਉਹਨੂੰ ਪਿੰਡ ਦੇ ਵਿੱਚੋਂ ਬਾਹਰ ਕੱਢ ਦਿੱਤਾ। ਜਦੋਂ ਉਹ ਪਿੰਡ ਤੋਂ ਬਾਹਰ ਦੋਸਤੋ ਤੁਰਿਆ ਜਾ ਰਿਹਾ ਹੈ, ਤਾਂ ਉਸ ਨੂੰ ਕੁਝ ਦੂਰੀ ਦੇ ਉੱਤੇ ਇੱਕ ਸੜਕ ਕਿਨਾਰੇ ਘਰ ਬਣਿਆ ਹੋਇਆ ਦਿਖਾਈ ਦਿੱਤਾ। ਉਹ ਕਹਾਣੀ ਦਾ ਘਰ ਸੀ। ਨੰਗਾ ਸੱਚ ਉਸ ਘਰ ਦੇ ਅੱਗੇ ਰੁਕ ਗਿਆ ਰੁਕ ਗਿਆ। ਕਹਾਣੀ ਬਾਹਰ ਆਈ, ਉਹਨੇ ਉਹਨੂੰ ਪੁੱਛਿਆ ਕਿ ਕੀ ਹੋਇਆ। ਸੱਚ ਨੇ ਦੱਸਿਆ। ਕਹਾਣੀ ਉਹਨੂੰ ਆਪਣੇ ਘਰ ਦੇ ਵਿੱਚ ਲੈ ਗਈ, ਉਹਦੀ ਮੱਲਮ ਪੱਟੀ ਕੀਤੀ, ਉਸ ਦੀ ਦੇਖਭਾਲ ਕੀਤੀ। ਕਹਾਣੀ ਨੇ ਉਹਨੂੰ ਪਹਿਨਣ ਵਾਸਤੇ ਤੇ ਫੇਰ ਕਿਹਾ ਕਿ ਹੁਣ ਤੂੰ ਉਸ ਪਿੰਡ ਦੇ ਵਿੱਚ ਵਾਪਸ ਜਾ ਕੇ ਆਪਣੀ ਗੱਲ ਕਰ। ਕਹਾਣੀ ਦੇ ਕੱਪੜੇ ਪਹਿਨ ਕੇ ਦੋਸਤੋ ਜਦੋਂ ਨੰਗਾ ਸੱਚ ਉਸ ਪਿੰਡ ਦੇ ਵਿੱਚ ਦੁਬਾਰਾ ਗਿਆ, ਉਹਨੇ ਆਪਣੀ ਗੱਲ ਕੀਤੀ, ਤਾਂ ਉਹੀ ਪਿੰਡ ਦੇ ਲੋਕਾਂ ਨੇ ਉਸ ਦੀ ਵਾਹ-ਵਾਹ ਕੀਤੀ, ਸਿਫਤ ਕੀਤੀ, ਸਲਾਹ ਕੀਤੀ, ਉਸ ਸੱਚ ਨੂੰ ਮਾਨ ਸਨਮਾਨ ਦਿੱਤਾ ਤੇ ਉਹਨੂੰ ਹੱਥਾਂ ਦੇ ਉੱਤੇ ਹੱਥੀਂ ਛਾਵਾਂ ਕੀਤੀਆਂ।
क्या बात।
ਸੋ ਨੰਗੇ ਸੱਚ ਨੂੰ ਪਿੰਡ ਦੇ ਵਿੱਚ ਲਿਜਾ ਕੇ, ਲੋਕਾਂ ਦੇ ਵਿੱਚ ਲਿਜਾ ਕੇ ਕਿਵੇਂ ਬੋਲਣਾ ਹੈ, ਕਿਵੇਂ ਉਹਨੂੰ ਪ੍ਰਵਾਨ ਕਰਵਾਉਣਾ ਹੈ, ਕਿਵੇਂ ਉਹਨੂੰ ਮਾਨ ਸਨਮਾਨ ਦੀ ਵਸਤ ਬਣਾਉਣਾ ਹੈ, ਇਹ ਸਾਨੂੰ ਕਹਾਣੀ ਦੱਸਦੀ ਹੈ। ਜਦੋਂ ਕਹਾਣੀ ਦਾ ਲਿਬਾਸ ਪਹਿਨ ਕੇ, ਕੱਪੜੇ ਪਹਿਨ ਕੇ ਸੱਚ ਸਾਡੇ ਸਾਹਮਣੇ ਆਉਂਦਾ ਹੈ, ਤਾਂ ਉਹ ਕੁੱਟਣ ਮਾਰਨ ਯੋਗ ਨਹੀਂ, ਸੰਵਾਦ ਰਚਾਉਣ ਯੋਗ, ਉਹ ਪ੍ਰਵਾਨ ਕਰਨ ਯੋਗ, ਉਹ ਮੰਨਣ ਯੋਗ ਹੋ ਜਾਂਦਾ ਹੈ।